ਮੀਆਂ ਮੀਰ ਨੇ ਆਖਿਆ ਸਤਿਗੁਰੂ ਜੀ, ਮੀਆਂ ਮੀਰ ਨੇ ਆਖਿਆ ਸਤਿਗੁਰੂ ਜੀ, ਕੌਤਕ ਅੱਜ ਕੀ ਅਜਬ ਰਚਾ ਰਹੇ ਹੋ।
ਮੀਆਂ ਮੀਰ ਨੇ ਆਖਿਆ ਸਤਿਗੁਰੂ ਜੀ, ਮੀਆਂ ਮੀਰ ਨੇ ਆਖਿਆ ਸਤਿਗੁਰੂ ਜੀ, ਕੌਤਕ ਅੱਜ ਕੀ ਅਜਬ ਰਚਾ ਰਹੇ ਹੋ।
ਸਜੇ ਪਏ ਹੋ ਵਾਂਗ ਪਰਵਾਨਿਆਂ ਦੇ, ਪਰਵਾਨਿਆਂ ਦੇ, ਪਰਵਾਨਿਆਂ ਦੇ। ਸਜੇ ਪਏ ਹੋ ਵਾਂਗ ਪਰਵਾਨਿਆਂ ਦੇ, ਕਿਹੜੇ ਮੰਦਰੀ ਜੋਤ ਜਗਾ ਰਹੇ ਹੋ।
ਸਜੇ ਪਏ ਹੋ ਵਾਂਗ ਪਰਵਾਨਿਆਂ ਦੇ, ਸਜੇ ਪਏ ਹੋ ਵਾਂਗ ਪਰਵਾਨਿਆਂ ਦੇ, ਕਿਹੜੇ ਮੰਦਰੀ ਜੋਤ ਜਗਾ ਰਹੇ ਹੋ।
ਸਜੇ ਪਏ ਹੋ ਵਾਂਗ ਪਰਵਾਨਿਆਂ ਦੇ, ਸਜੇ ਪਏ ਹੋ ਵਾਂਗ ਪਰਵਾਨਿਆਂ ਦੇ, ਕੀਹਦੇ ਕਾਲਜੇ ਨੂੰ ਠੰਡ ਪਾ ਰਹੇ ਜੇ। ਢਾਲ ਢਾਲ ਚਰਬੀ ਆਪਣੇ ਜਿਸਮ ਵਾਲੀ, ਢਾਲ ਢਾਲ ਚਰਬੀ ਆਪਣੇ ਜਿਸਮ ਵਾਲੀ, ਕਿਹੜੇ ਮੰਦਰੀ ਜੋਤ ਜਗਾ ਰਹੇ ਹੋ।
ਢਾਲ ਢਾਲ ਚਰਬੀ ਆਪਣੇ ਜਿਸਮ ਵਾਲੀ, ਜਿਸਮ ਵਾਲੀ, ਜਿਸਮ ਵਾਲੀ, ਢਾਲ ਢਾਲ ਚਰਬੀ ਆਪਣੇ ਜਿਸਮ ਵਾਲੀ, ਕਿਹੜੇ ਮੰਦਰੀ ਜੋਤ ਜਗਾ ਰਹੇ ਹੋ।
ਡੁੱਬੇ ਪਏ ਹੋ ਕਿਸ ਦੇ ਪਿਆਰ ਅੰਦਰ ਡੁੱਬੇ ਪਏ ਹੋ ਕਿਸ ਦੇ ਪਿਆਰ ਅੰਦਰ ਬੰਨੇ ਬੇੜੀਆਂ ਕੀਹਦੀਆਂ ਲਾ ਰਹੇ ਹੋ।
ਡੁੱਬੇ ਪਏ ਹੋ ਕਿਸ ਦੇ ਪਿਆਰ ਅੰਦਰ, ਡੁੱਬੇ ਪਏ ਹੋ ਕਿਸ ਦੇ ਪਿਆਰ ਅੰਦਰ, ਬੰਨੇ ਬੇੜੀਆਂ ਕੀਹਦੀਆਂ ਲਾ ਰਹੇ ਹੋ।
ਮਿਹਰਾਂ ਵਾਲਿਆ ਖੇਡ ਕੇ ਜਿੰਦ ਉੱਤੇ, ਜਿੰਦ ਉੱਤੇ, ਜਿੰਦ ਉੱਤੇ, ਮਿਹਰਾਂ ਵਾਲਿਆ ਖੇਡ ਕੇ ਜਿੰਦ ਉੱਤੇ, ਜਿੰਦਾ ਕਿਹੜੇ ਕਲਬੂਤ ਨੂੰ ਕਰਨ ਲੱਗੇ ਹੋ।
ਓ ਮਿਹਰਾਂ ਵਾਲਿਆ, ਓ ਮਿਹਰਾਂ ਵਾਲਿਆ ਖੇਡ ਕੇ ਜਿੰਦ ਉੱਤੇ, ਜਿੰਦਾ ਕਿਹੜੇ ਕਲਬੂਤ ਨੂੰ ਕਰਨ ਲੱਗੇ ਹੋ।
ਇੱਟ ਰੱਖ ਕੇ ਆਪਣੇ ਸੀਸ ਵਾਲੀ, ਸੀਸ ਵਾਲੀ, ਸੀਸ ਵਾਲੀ, ਇੱਟ ਰੱਖ ਕੇ ਆਪਣੇ ਸੀਸ ਵਾਲੀ, ਇੱਟ ਰੱਖ ਕੇ ਆਪਣੇ ਸੀਸ ਵਾਲੀ ਨੀ, ਕਿਹੜੇ ਮਹੱਲ ਦੀ ਧਰਨ ਲੱਗੇ ਹੋ।
ਇੱਟ ਰੱਖ ਕੇ ਆਪਣੇ ਸੀਸ ਵਾਲੀ, ਇੱਟ ਰੱਖ ਕੇ ਆਪਣੇ ਸੀਸ ਵਾਲੀ ਨੀ, ਕਿਹੜੇ ਮਹੱਲ ਦੀ ਧਰਨ ਲੱਗੇ ਨੀ, ਕਿਹੜੇ ਮਹੱਲ ਦੀ ਧਰਨ ਲੱਗੇ ਨੀ,
ਕਿਹੜੇ ਮਹੱਲ ਦੀ ਧਰਨ ਲੱਗੇ ਹੋ, ਹੋ, ਹੋ।
ਮਾਹੀ ਉਬਲਦੀ ਦੇਗ 'ਚ ਬੈਠਾ ਹੋਵੇ, ਵੱਜੇ ਉਹਦੇ ਕਾਲਜੇ ਤੀਰ ਕਿਉਂ ਨਾ। ਮੁਰਸ਼ਿਦ ਜਿਸ ਦੇ ਸਿਰ ਤੇ ਪਵੇ ਸੜੀ ਰੇਤਾ, ਜਿਗਰਾ ਉਹਦਾ ਹੋਵੇ ਲੀਰੋ ਲੀਰ ਕਿਉਂ ਨਾ। ਵੇਖ ਕੇ ਜ਼ੁਲਮ ਦੀ ਹੱਦ ਹੋਈ ਤੇ ਗੁੱਸੇ ਵਿੱਚ ਆਉਂਦਾ ਮੀਆਂ ਮੀਰ ਕਿਉਂ ਨਾ। ਸੜ ਕੇ ਕਹਿਣ ਲੱਗਾ, ਮੇਰਾ ਜੀ ਚਾਹੁੰਦਾ ਏ ਦੁਸ਼ਟਾਂ ਨੂੰ ਦਿਨੇ ਤਾਰੇ ਦਿਖਾ ਦੇਵਾਂ। ਕੋਮਲ, ਦਿੱਲੀ ਲਾਹੌਰ ਨੂੰ ਹੁਣੇ ਫੜ ਕੇ ਹੁਕਮ ਕਰੋ ਤੇ ਪਲਾਂ 'ਚ ਛੈਣੇ ਵਜਾ ਦੇਵਾਂ।
ਕਿ ਸੱਚੇ ਪਾਤਸ਼ਾਹ, ਏਡੀ ਵੱਡੀ ਤਾਕਤ ਦਾ ਮਾਲਕ ਹੋ ਕੇ ਤੇ ਚੁੱਪ ਕਰਕੇ ਬੈਠਾ ਉਬਲਦੀ ਦੇਗ ਵਿੱਚ, ਮੈਨੂੰ ਇਸ਼ਾਰਾ ਕਰ ਦੇ, ਮੈਂ ਹੁਣੇ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਕੇ ਰੱਖ ਦੇਵਾਂ। ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਸ਼ਾਂਤੀ, ਸ਼ਾਂਤੀ ਵੀਰ ਜੀ, ਸ਼ਾਂਤੀ। ਸਾਈਂ ਜੀ, ਤੁਹਾਨੂੰ ਉਹ ਦਿਨ ਯਾਦ ਹੈ ਜਦੋਂ ਤੁਸੀਂ ਹਰਿਮੰਦਰ ਸਾਹਿਬ ਆਏ ਸੋ ਤੇ ਰਾਗੀ ਸ਼ਬਦ ਪੜ੍ਹਦੇ ਪਏ ਸਨ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਤੇ ਸਾਈਂ ਜੀ, ਤੁਸਾਂ ਪੁੱਛਿਆ ਸੀ ਇਹ ਗੱਲਾਂ ਕਹਿਣ ਵਾਸਤੇ ਨੇ ਕਿ ਹੋ ਵੀ ਸਕਦੀਆਂ ਨੇ। ਅੱਜ ਸਾਈਂ ਜੀ ਤੁਹਾਡੀ ਗੱਲ ਦਾ ਜਵਾਬ ਦਿੱਤਾ ਜਾ ਰਿਹਾ ਹੈ। ਤੇ ਸਾਈਂ ਮੀਆਂ ਮੀਰ ਕਹਿਣ ਲੱਗਾ, ਮਹਾਰਾਜ, ਨਾ ਉਹ ਤਖਤ, ਨਾ ਤਾਜ, ਨਾ ਸਾਜ ਸ਼ਾਹੀ, ਠਾਠ ਠਾਠ ਅੱਜ ਹੋਰ ਹੀ ਸਰਕਾਰ ਦਾ ਏ। ਜਿਸ ਦੇ ਸਿਰ ਤੇ ਮਖਮਲੀ ਚਾਨਣੀ ਤਣੀ ਹੈ ਸੀ, ਸਾਇਆ ਉਸ ਤੇ ਅੱਜ ਤਲਵਾਰ ਦਾ ਏ। ਸੇਵਾਦਾਰ ਜਿਸ ਨੂੰ ਪੱਖੇ ਝੱਲਦੇ ਸਨ, ਧੂੰਆਂ ਉਹਨੂੰ ਅੱਜ ਝੱਲ ਮਾਰਦਾ ਏ। ਉਹ ਫੁੱਲ ਵਰਸਦੇ ਸਨ ਜਿਹੜੀ ਦੇਹੀ ਉੱਤੇ, ਉਹ ਕੋਈ ਉਸ ਉੱਤੇ ਅੱਜ ਰੇਤ ਖਿਲਾਰਦਾ ਏ। ਉਹ ਦੁਨੀਆ ਵਾਲੇ ਜਿਹਦੀ ਇੱਕ ਦੀਦ ਬਾਝੋਂ ਪਏ ਭਟਕਦੇ ਦੂਰ ਮੈਂ ਵੇਖਦਾ ਹਾਂ। ਇਹ ਕੀ ਅੱਜ ਤੱਤੀ ਲੋਅ ਤੇ ਬੈਠਾ, ਓਹੋ, ਰੱਬ ਦਾ ਨੂਰ ਮੈਂ ਵੇਖਦਾ ਹਾਂ। ਸੱਚੇ ਪਾਤਸ਼ਾਹ, ਕਿੱਥੇ ਹਰਿਮੰਦਰ ਸਾਹਿਬ ਦੇ ਰੇਸ਼ਮੀ ਗਦੈਲੇ, ਕਿੱਥੇ ਸਿਰ ਤੇ ਹੁੰਦੀ ਫੁੱਲਾਂ ਦੀ ਵਰਖਾ, ਸਿਰ ਤੇ ਝੁੱਲਦੇ ਚੌਰ ਤੇ ਸਿਰ ਤੇ ਝੁੱਲਦੀ ਲੱਖਾਂ ਰੁਪਈਆਂ ਦੀ ਚਾਨਣੀ। ਤੇ ਬਾਦਸ਼ਾਹ ਜੀ ਕੀ ਅੱਜ ਉਬਲਦੀ ਦੇਗ 'ਚ ਬੈਠੇ ਜੇ? ਤੇ ਗਰੀਬ ਨਵਾਜ਼ ਪਾਤਸ਼ਾਹ ਸਾਈਂ ਮੀਆਂ ਮੀਰ ਦੀ ਗੱਲ ਦਾ ਜਵਾਬ ਦਿੰਦੇ ਨੇ। ਸਤਿਕਾਰਯੋਗ ਖਾਲਸਾ ਜੀ, ਗੱਲ ਬੜੀ ਵੱਡੀ ਕੀਤੀ ਸਾਈਂ ਮੀਆਂ ਮੀਰ ਨੇ। ਜੇ ਹੋਰ ਕੋਈ ਹੁੰਦਾ ਤੇ ਟੋਲ ਜਾਂਦਾ। ਵਾਕਿਆ ਜਿਨ੍ਹਾਂ ਨੇ ਜ਼ਿੰਦਗੀ ਸੁੱਖ ਲਾਏ ਹੋਣ ਨਾ, ਉਹ ਦੁੱਖਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਉਹਨਾਂ ਵਾਸਤੇ ਦੁੱਖਾਂ ਦਾ ਮੁਕਾਬਲਾ ਕਰਨਾ ਬੜਾ ਔਖਾ ਹੁੰਦਾ ਹੈ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਸਾਈਂ ਜੀ, ਲੋੜ ਨਹੀਂ ਉੱਥੇ ਮਖਮਲੀ ਚਾਨਣੀ ਦੀ, ਜਿੱਥੇ ਸਬਰ ਦੀ ਚਾਨਣੀ ਤਣੀ ਹੋਵੇ। ਉਹਨੂੰ ਅੱਗ ਵੀ ਖਿੜੀ ਗੁਲਜ਼ਾਰ ਜਾਪੇ, ਜਿਹਦੇ ਕੋਲ ਇੱਕ ਨਾਮ ਦੀ ਕਣੀ ਹੋਵੇ। ਉਹਨੂੰ ਖੌਫ ਕੀ ਹੈ ਜੰਗ ਦੇ ਦੁਸ਼ਮਣਾਂ ਦਾ, ਅਜੇ ਵੀ ਨਾਲ ਪਿਆਰੇ ਦੇ ਬਣੀ ਹੋਵੇ। ਨਾਗ ਦੁੱਖਾਂ ਦੇ ਉਹਨੂੰ ਨਹੀਂ ਡੰਗ ਸਕਦੇ, ਜਿਹਦੇ ਕੋਲ ਸੁਖਮਣੀ ਦੀ ਮਣੀ ਹੋਵੇ। ਸਾਈਂ ਜੀ, ਨਾਨਕ ਗੁਰੂ ਦੇ ਭਰੇ ਭੰਡਾਰ ਅੰਦਰ ਸਾਨੂੰ ਨਹੀਂ ਕਿਸੇ ਗੱਲ ਦੀ ਥੋੜ ਕੋਈ ਨਾ। ਜੇਕਰ ਯਾਰ ਰੀਝੇ ਇਸ ਸੇਜ ਉੱਤੇ, ਫੁੱਲਾਂ ਵਾਲੀਆਂ ਸੇਜਾਂ ਦੀ ਸਾਨੂੰ ਲੋੜ ਕੋਈ ਨਾ।
ਇਹ ਜਿਸਮ ਓ
ਇਹ ਹੈ ਜਿਸਮ ਕਰੀਨ ਦਾ ਘਰ ਸਾਈਂ, ਵਿੱਚ ਜਿੰਦ ਨਿਮਾਣੜੀ ਬਹਿ ਗਈ ਏ। ਕੀ ਲਿਪਣਾ ਏ ਇਸ ਕੋਠੜੀ ਦਾ, ਇਹਦੀ ਕੰਧ ਦਵੱਲਿਓਂ ਢਹਿ ਗਈ ਏ। ਅਸੀਂ ਮੌਤ ਦੀ ਸੇਜ ਤੇ ਸੌਂ ਜਾਣਾ, ਮੰਜੀ ਚੁਖਾ ਤੇ ਅਸਾਂ ਦੀ ਢਹਿ ਗਈ ਏ। ਫਿਰ ਦਿੱਤਿਆਂ ਦਿਨਾਂ ਨਹੀਂ ਕੰਮ ਸਰਨਾ, ਇੱਕ ਖੇਡ ਅਵੱਲੜੀ ਪੈ ਗਈ ਏ, ਇੱਕ ਖੇਡ ਅਨੋਖੀ ਪੈ ਗਈ ਏ।
ਔਰ ਕਹਿੰਦੇ, ਸਾਈਂ ਜੀ, ਕੌਣ ਜ਼ਾਲਮ ਤੇ ਕੌਣ ਮਜ਼ਲੂਮ ਇੱਥੇ, ਕੌਣ ਮਰਦਾ ਤੇ ਕੌਣ ਮਾਰ ਰਿਹਾ ਏ? ਖੇਡਾਂ ਖੇਡਦਾ ਪਿਆ ਖਿਡਾਰ ਸੋਹਣਾ, ਕਾਲਾ ਮੂੰਹ ਤੇ ਪਾਪੀ ਦਾ ਕਰ। ਸਾਈਂ ਜੀ, ਜਹਾਂਗੀਰ ਵਿਚਾਰਾ ਕੌਣ ਹੈ? ਇਹ ਤੇ ਮੇਰੇ ਯਾਰ ਦੇ ਰੰਗ ਨੇ, ਜੋ ਰੇਤ ਦੇ ਜਰਿਆਂ ਵਿੱਚ ਵੀ ਮੈਨੂੰ ਉਹਦਾ ਨੂਰ ਦਿਸਦਾ। ਗੱਲ ਲੰਮੀ ਨਾ ਕਰਾਂ, ਸਾਈਂ ਮੀਆਂ ਮੀਰ ਜੀ ਨੇ ਦੀਵਾਨ ਚੰਦੂ ਲਾਲ ਤੇ ਮੁਰਤਜ਼ਾ ਖਾਨ ਨੂੰ ਬੜਾ ਸਮਝਾਇਆ, ਲੇਕਿਨ ਤਪੇ ਪਏ ਸਨ, ਨਹੀਂ ਸਮਝੇ। ਸਾਈਂ ਮੀਆਂ ਮੀਰ ਜੀ ਦੀ ਕੋਈ ਗੱਲ ਨਹੀਂ ਉਹਨਾਂ ਮੰਨੀ। ਆਖਰਕਾਰ ਸਾਈਂ ਮੀਆਂ ਮੀਰ ਜੀ ਨੇ ਆਖਿਆ, ਓਏ ਚੰਦੂ ਲਾਲ, ਮੁਰਤਜ਼ਾ ਖਾਨ, ਜਹਾਂਗੀਰ ਨੂੰ ਮੇਰਾ ਸੁਨੇਹਾ ਦੇ ਦਿਓ, ਉਹਨੂੰ ਕਹਿ ਦਿਓ ਕਿ ਤੇਰੇ ਮਨ ਦਾ ਭੁਲੇਖਾ ਏ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕਰ ਦੇਵਾਂਗਾ ਤੇ ਸਿੱਖ ਚੁੱਪ ਕਰਕੇ ਬੈਠ ਜਾਣਗੇ। ਨਹੀਂ, ਜਿਸ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦ ਹੋ ਗਏ, ਇਹਨਾਂ ਸਿੱਖਾਂ ਦੀਆਂ ਤਲਵਾਰਾਂ ਬੇਮਿਆਨ ਹੋਣਗੀਆਂ ਤੇ ਮੁਗਲੀਆ ਰਾਜ ਨੂੰ ਤਬਾਹ ਕਰਕੇ ਰੱਖ ਦੇਣਗੇ। ਕਹਿ ਦਿਓ ਜਹਾਂਗੀਰ ਨੂੰ, ਜਹਾਂਗੀਰ, ਐ ਸੰਤ ਨਾਲ ਨਾ ਲਵੀਂ ਟੱਕਰ, ਫੌਜਾਂ ਹੁੰਦੀ ਹੋਵੇਗੀ ਹਾਰ ਤੇਰੀ, ਇਹਦੇ ਸਬਰ ਦੀ ਅੱਗ ਨਾ ਭੜਕ ਉੱਠੀ, ਪੰਘਰ ਜਾਏਗੀ ਖੂਨੀ ਤਲਵਾਰ ਤੇਰੀ। ਸਾਈਂ ਮੀਆਂ ਮੀਰ ਜੀ ਇੰਨਾ ਕੁਝ ਕਹਿੰਦੇ ਹੋਏ ਲਾਹੌਰ ਦੇ ਸ਼ਾਹੀ ਕਿਲੇ ਚੋਂ ਬਾਹਰ ਚਲੇ ਗਏ। ਹੁਣ ਦੀਵਾਨ ਚੰਦੂ ਲਾਲ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੇਗ ਚੋਂ ਬਾਹਰ ਕੱਢਿਆ ਤੇ ਆਖਿਆ, ਮਹਾਰਾਜ, ਸਾਡੀਆਂ ਸ਼ਰਤਾਂ ਪ੍ਰਵਾਨ ਕਰ ਲਓ, ਤੁਹਾਡਾ ਇਲਾਜ ਕਰਾਵਾਂਗੇ ਚੰਗੇ ਚੰਗੇ ਵੈਦਾਂ ਕੋਲੋਂ, ਤੁਸੀਂ ਜਲਦੀ ਠੀਕ ਹੋ ਜਾਓਗੇ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਖਿਆ, ਚੰਦੂ, ਅਸੀਂ ਤੇਰੀ ਕੋਈ ਗੱਲ ਨਹੀਂ ਮੰਨੀ, ਅੱਗ ਲੱਗ ਉੱਠੇ। ਪਾਪੀ ਨੇ ਦੇਗ ਉਤਾਰ ਦਿੱਤੀ, ਉੱਤੇ ਲੋਹ ਰੱਖ ਦਿੱਤੀ। ਜਦੋਂ ਲੋਹ ਅੱਗ ਵਰਗੀ ਲਾਲ ਹੋ ਗਈ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਉਸ ਸੜਦੀ ਲੋਹ ਤੇ ਬਿਠਾ ਦਿੱਤਾ। ਗੁਰਦਿੱਤਾ ਭੜਪੂੰਜਾ ਦੀਵਾਨ ਚੰਦੂ ਲਾਲ ਤੋਂ ਡਰਦਾ ਹੋਇਆ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਸੀਸ ਉੱਤੇ ਕਲਸ਼ੇ ਭਰ ਭਰ ਕੇ ਰੇਤ ਦੇ ਪਾ ਰਿਹਾ ਹੈ। ਇੱਕ ਪੰਜਾਬੀ ਦਾ ਕਵੀ ਕਹਿੰਦਾ ਏ, ਜਿਸ ਸਿਰ ਤੇ ਸੀ ਕਦੇ ਕਲਸ ਝੁੱਲਦਾ, ਅੱਜ ਕਰਮ ਬਾਲੂ ਦੇ ਕੜਛੇ ਪਵਾ ਰਿਹਾ ਏ। ਕਈ ਪਹਿਰ ਅੰਗਿਆਰਾਂ ਦੀ ਸੇਜ ਬੈਠ ਕੇ ਸ਼ਾਂਤ ਮਈ ਦੇ ਨਵੇਂ ਪੂਰਨੇ ਪਾ ਰਿਹਾ ਏ। ਪਾ ਕੇ ਦੇਗ ਦੇ ਵਿੱਚ ਉਬਾਲਿਆਂ ਨੂੰ ਫਿਰ ਵੀ ਸਤਨਾਮ ਵਾਹਿਗੁਰੂ ਗਾ ਰਿਹਾ ਏ। ਸੀਨਾ ਤਪਦਾ ਜਪਦਾ ਠਾਰਨੇ ਨੂੰ ਤਨ ਆਪਣਾ ਸਾੜ ਵਿਖਾ ਰਿਹਾ ਏ। ਕਹਿਣਾ ਸੌਖਾ, ਸੁਣਨਾ ਵੀ ਬਹੁਤ ਸੌਖਾ, ਔਖੀ ਗੱਲ ਹੈ ਅਮਲ ਕਮਾਉਣ ਵਾਲੀ। ਉਹ ਤੇ ਕੇਵਲ ਆਤਮਾ ਹੀ ਰੱਬ ਦੀ ਸੀ ਤੱਤੀ ਤਵੀ ਤੇ ਸੁਖਮਨੀ ਗਾਉਣ ਵਾਲੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਲੋਅ ਤੇ ਬਿਠਾਇਆ ਗਿਆ। ਸਤਿਕਾਰਯੋਗ ਖਾਲਸਾ ਜੀ, ਗੁਰੂ ਅਰਜਨ ਦੇਵ ਮਹਾਰਾਜ ਤੱਤੀ ਲੋਅ ਤੋਂ ਬਿਠਾਉਣ ਤੋਂ ਬਾਅਦ ਜ਼ਾਲਮਾਂ ਨੇ ਸੋਚਿਆ ਕਿ ਗੁਰੂ ਅਰਜਨ ਦੇਵ ਮਹਾਰਾਜ ਨੂੰ ਹੋਰ ਤਸੀਹੇ ਦੇਣੇ ਚਾਹੀਦੇ ਨੇ, ਇਹਨਾਂ ਉੱਤੇ ਠੰਡਾ ਪਾਣੀ ਪਾਉਣਾ ਚਾਹੀਦਾ ਏ। ਸੜਦੇ ਜ਼ਖਮ ਤੇ ਠੰਡਾ ਪਾਣੀ ਪਾਓ, ਜਿਹੜੀ ਤਕਲੀਫ ਹੈ ਉਹ ਕਈ ਗੁਣਾ ਵੱਧ ਜਾਂਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜ਼ਾਲਮਾਂ ਨੇ ਦਰਿਆ ਰਾਵੀ ਦੇ ਕੰਢੇ ਤੇ ਲਿਆਂਦਾ। ਪੰਜਾਂ ਸਿੱਖਾਂ ਨੂੰ ਹਜ਼ੂਰ ਨੇ ਜ਼ਿੰਮੇਵਾਰੀਆਂ ਦੇ ਕੇ ਸਮਝਾ ਕੇ ਉਹਨਾਂ ਨੇ ਅੰਮ੍ਰਿਤਸਰ ਵੱਲ ਨੂੰ ਤੋਰ ਦਿੱਤਾ।